ਜੇਕਰ ਉਸ ਦਿਨ ਤੋਂ ਲੈ ਕੇ ਕਾਰਵਾਈ ਹੋਈ ਹੁੰਦੀ ਤਾਂ ਖਨੌਰੀ ਬਾਰਡਰ ਤੇ ਕੱਲ੍ਹ ਸਾਡਾ ਪੁੱਤ ਨਾ ਮਰਦਾ। ਉਹ ਜਿਹੜਾ 250-300 ਬੰਦਾ ਪਿਆ, ਉਹਨਾਂ ਦੀ ਕਿੱਥੇ FIR ਦਰਜ ਕੀਤੀ ਹੈ? ਉੱਥੋਂ ਦੇ SSP ਨੂੰ, DGP ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਆ ਕੇ ਹਰਿਆਣੇ ਦੀ ਪੁਲਿਸ, ਹਰਿਆਣੇ ਦਾ ਪ੍ਰਸ਼ਾਸਨ ਗੋਲੀ ਕਿਵੇਂ ਚਲਾਊਗਾ? ਇਹ ਭਾਰਤ ਦੀਆਂ ਆਰਮਡ ਫੋਰਸਾਂ ਦੇ ਵਿੱਚ ਐਡਾ ਹੀ ਦਮ ਹੈ, ਫਿਰ ਚਾਈਨਾ ਦਿਆਂ ਨੂੰ ਮਾਰ ਲੈਣ ਉੱਥੇ। ਪੰਜਾਬ ਸਰਕਾਰ ਨੇ ਅਣਗਹਿਲੀ ਅਪਣਾਈ ਹੈ ਕਿ ਜਿਸ ਦਿਨ ਤੋਂ ਲੈ ਕੇ ਤਕਰੀਬਨ ਅੱਜ 8-9 ਦਿਨ ਹੋ ਗਏ ਕਿਸਾਨਾਂ ਨੂੰ ਉੱਥੇ ਬੈਠਿਆਂ ਨੂੰ, ਜਦੋਂ ਕਿਸਾਨ ਉੱਥੇ ਬੈਠੇ ਆ ਸਾਡੇ ਧਰਨੇ ਤੇ, ਉਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ, ਅੱਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ, ਉਹਨਾਂ ਨੂੰ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ। ਕੀ ਪੰਜਾਬ ਸਰਕਾਰ ਨੂੰ ਇਹ ਨਹੀਂ ਪਤਾ ਕਿ ਸਾਡੇ ਕਿਸਾਨ ਜ਼ਖਮੀ ਹੈ, ਉਹ ਹਸਪਤਾਲ ਦੇ ਵਿੱਚ, ਸਰਕਾਰੀ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਇਲਾਜ ਹੋ ਰਿਹਾ ਹੈ? ਉੱਥੋਂ ਦੇ DC ਨੂੰ, ਉੱਥੋਂ ਦੇ SSP ਨੂੰ, DGP ਨੂੰ, ਮੁੱਖ ਮੰਤਰੀ ਨੂੰ, ਇਹਨਾਂ ਨੂੰ ਇਹ ਕਿਉਂ ਨਹੀਂ ਪਤਾ ਕਿ ਸਾਡੇ ਬੰਦੇ ਜਿਹੜੇ ਜ਼ਖਮੀ ਕੀਤੇ ਜਾ ਰਹੇ ਆ ਪੰਜਾਬ ਦੇ ਕਿਸਾਨ, ਉਹ ਕਿਹਦੇ ਵੱਲੋਂ ਕੀਤੇ ਜਾ ਰਹੇ ਆ? ਜਿਨ੍ਹਾਂ ਨੇ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਕੇ, ਲਾਠੀ ਚਾਰਜ ਕਰਕੇ ਉਹਨਾਂ ਲੱਤਾਂ ਬਾਹਾਂ ਤੋੜਤੀਆਂ, ਕਿਸੇ ਦੀ ਅੱਖ ਕੱਢਤੀ, ਉਹਨਾਂ ਤੇ ਜੇ ਭਗਵੰਤ ਮਾਨ ਦੀ ਸਰਕਾਰ ਉਸੇ ਦਿਨ ਦੀ ਉਹਨਾਂ ਆਰਮਡ ਫੋਰਸਾਂ ਤੇ ਪਰਚਾ ਕਰਦੀ, FIR ਦਿੰਦੀ ਕਿ ਆਹ ਤੁਸੀਂ ਸਾਡੇ ਬੰਦੇ ਮਾਰੇ ਆ, ਉਹਨਾਂ ਤੇ 307 ਦਾ ਪਰਚਾ ਉਸੇ ਦਿਨ ਹੋਣਾ ਚਾਹੀਦਾ ਸੀ ਜਦੋਂ ਸਾਡੇ ਗਿੱਟੇ ਤੋੜੇ, ਗੋਡੇ ਤੋੜੇ, ਅੱਖਾਂ ਕੱਢੀਆਂ, ਗੋਲੀਆਂ ਮਾਰੀਆਂ, ਤਾਂ ਅੱਜ ਸਾਨੂੰ ਆਹ ਨੌਬਤ ਨਾ ਦੇਖਣੀ ਪੈਂਦੀ। ਕਿਉਂਕਿ ਜਿਹੜਾ ਉਹ ਇਹਨਾਂ ਨੇ ਬੈਰੀਕੇਡ ਲਾਏ ਹੈ, ਉਹ ਪੰਜਾਬ ਦੀ ਜੁਰਿਸਡਿਕਸ਼ਨ ਦੇ ਵਿੱਚ ਆ ਰਿਹਾ ਹੈ, ਪੰਜਾਬ ਦੇ ਏਰੀਏ ਦੇ ਵਿੱਚ ਆ ਰਿਹਾ ਹੈ। ਜਦੋਂ ਉਹ ਸਾਡੇ ਪੰਜਾਬ ਦੇ ਏਰੀਏ ਦੇ ਵਿੱਚ ਹੈ, ਉੱਥੋਂ ਦੇ SSP ਨੂੰ, DGP ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਆ ਕੇ ਹਰਿਆਣੇ ਦੀ ਪੁਲਿਸ, ਹਰਿਆਣੇ ਦਾ ਪ੍ਰਸ਼ਾਸਨ ਗੋਲੀ ਕਿਵੇਂ ਚਲਾਊਗਾ? ਜੇ ਉਹ ਗੋਲੀ ਚਲਾ ਰਿਹਾ ਹੈ, ਤਾਂ ਇਹਦਾ ਮਤਲਬ ਭਗਵੰਤ ਮਾਨ ਮਗਰਮੱਛ ਦੇ ਹੰਝੂ ਵਹਾ ਰਿਹਾ ਹੈ। ਭਗਵੰਤ ਮਾਨ ਦੀ ਸਰਕਾਰ ਉਹਨਾਂ ਦੇ ਨਾਲ ਰਲੀ ਵੀ ਹੈ। ਜੇਕਰ ਉਹ ਸਾਡੀ ਜੁਡੀਸ਼ਰੀ ਦੇ ਵਿੱਚ ਆ ਕੇ ਉਹਨਾਂ ਨੇ ਗੋਲੀ ਚਲਾਈ ਹੈ, ਤਾਂ ਉਹਨਾਂ ਤੇ ਫੜ ਕੇ ਉਹਨਾਂ ਤੇ FIR launch ਕਰਕੇ ਨਾਲ ਦੀ ਨਾਲ ਉਹਨਾਂ ਨੂੰ ਜੇਲ੍ਹ 'ਚ ਸਿੱਟਣ। ਜਿਹੜੇ ਬੰਦੇ ਉਧਰੋਂ ਇੱਧਰ ਆ ਜਾਂਦੇ ਆ, ਕਿਸਾਨ ਉਹਨਾਂ ਨੂੰ ਫੜ ਲੈਂਦੇ ਆ ਤੇ ਉਹ ਪੁਲਿਸ ਨੂੰ ਦੇ ਦਿੰਦੇ ਤੇ ਪੁਲਿਸ ਉਹਨਾਂ ਨੂੰ ਛੱਡ ਦਿੰਦੀ ਹੈ। ਪੁਲਿਸ ਨੇ ਕੀ ਕਾਰਵਾਈ ਕੀਤੀ? ਕਿਉਂ ਛੱਡਦੀ ਹੈ? ਕਿਉਂਕਿ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਬਿਲਕੁਲ ਰਲੀ ਵੀ ਹੈ। ਉਹ ਜਿਹੜੇ ਹਸਪਤਾਲਾਂ ਦੇ ਵਿੱਚ ਪਏ ਐ, ਜਿਨ੍ਹਾਂ ਦੇ ਅੰਗ ਪੈਰ ਤੋੜ ਤੇ, ਉਹ ਜਿਹੜਾ 250-300 ਬੰਦਾ ਪਿਆ, ਉਹਨਾਂ ਦੀ ਕਿੱਥੇ FIR ਦਰਜ ਕੀਤੀ ਹੈ? ਕਿਹੜਾ ਉਹਨਾਂ ਦੀ ਮੈਡੀਕਲ ਰਿਪੋਰਟ ਬਣਾ ਕੇ ਕਿਤੇ FIR ਦਰਜ ਕੀਤੀ ਹੈ ਵੀ ਤੁਸੀਂ ਸਾਡੇ ਬੰਦੇ ਮਾਰੇ ਆ, ਤੁਸੀਂ ਸਾਡੇ ਕਿਸਾਨਾਂ ਨੂੰ ਕੁੱਟਿਆ? ਜੇਕਰ ਉਸ ਦਿਨ ਤੋਂ ਲੈ ਕੇ ਕਾਰਵਾਈ ਹੋਈ ਹੁੰਦੀ ਤਾਂ ਖਨੌਰੀ ਬਾਰਡਰ ਤੇ ਕੱਲ੍ਹ ਸਾਡਾ ਪੁੱਤ ਨਾ ਮਰਦਾ। ਜੇ ਇਹ ਕਾਰਵਾਈ ਨਹੀਂ ਕੀਤੀ ਤਾਂ ਇਹ ਤਾਂ ਮਰਿਆ। ਮੈਂ ਪੁੱਛਣਾ ਚਾਹੁੰਦਾ ਕਿ ਜਿਹੜੀ ਤਿਆਰੀ ਉਹਨਾਂ ਨੇ ਬਾਰਡਰ ਤੇ ਕੀਤੀ ਹੈ, ਬਾਰਡਰ ਤੇ ਜਿਹੜੀਆਂ ਉਹ ਗੋਲੀਆਂ ਚਲਾ ਰਹੇ ਹੈ, ਕੀ ਅਸੀਂ ਇਸ ਦੇਸ਼ ਦੇ ਵਸਿੰਦੇ ਨਹੀਂ? ਕੀ ਅਸੀਂ ਭਾਰਤ ਦੇ ਵਾਸੀ ਨਹੀਂ? ਜਦੋਂ ਅਸੀਂ ਭਾਰਤ ਦੇ ਵਾਸੀ ਹਾਂ, ਅਸੀਂ ਆਪਦੀ ਰਾਜਧਾਨੀ ਦੇ ਵਿੱਚ ਸੈਂਟਰ ਸਰਕਾਰ ਤੋਂ ਆਪਦੇ ਹੱਕ ਮੰਗਣ ਲਈ ਜਾ ਰਹੇ ਹਾਂ, ਉਹਦੇ 'ਚ ਹਰਿਆਣੇ ਦੇ ਕਿਸਾਨ ਵੀ ਨਾਲ ਹੈ। ਕੀ ਫੇਰ ਜਦੋਂ ਅਸੀਂ ਆਪਦੇ ਹੱਕ ਮੰਗਣ ਜਾ ਰਹੇ ਹਾਂ ਤੇ ਸਾਡੇ ਤੇ ਆਰਮਡ ਫੋਰਸਾਂ ਵੱਲੋਂ ਗੋਲੀਆਂ ਚਲਾ ਦੇਣੀਆਂ, ਜਿਵੇਂ ਅਸੀਂ ਪਾਕਿਸਤਾਨ ਦੇ ਬਾਰਡਰ ਤੇ ਹੋਈਏ ਜਾਂ ਅਸੀਂ ਚੀਨ ਦੇ ਬਾਰਡਰ ਤੇ ਹੋਈਏ? ਜੇ ਭਾਰਤ ਦੀਆਂ ਆਰਮਡ ਫੋਰਸਾਂ ਦੇ ਵਿੱਚ ਐਡਾ ਹੀ ਦਮ ਹੈ, ਐਡੇ ਹੀ ਉਹਨਾਂ 'ਚ ਹੈਗਾ ਵੀ ਅਸੀਂ ਆਪਦੇ ਦੇਸ਼ ਦੇ ਵਾਸੀਆਂ ਨੂੰ ਮਾਰ ਰਹੇ, ਫਿਰ ਚਾਈਨਾ ਦਿਆਂ ਨੂੰ ਮਾਰ ਲੈਣ। ਉੱਥੇ ਸਾਡਾ 20 ਲੱਖ ਹੈਕਟੇਅਰ ਜ਼ਮੀਨ ਸਾਡੀ ਨੱਪੀ ਬੈਠਾ ਚਾਈਨਾ, ਉਹਨਾਂ ਤੇ ਜਾ ਕੇ ਮਾਰਨ ਗੋਲੀਆਂ, ਪਾਕਿਸਤਾਨ ਤੇ ਜਾ ਕੇ ਚਲਾਉਣ, ਸਾਨੂੰ ਕਿਉਂ ਮਾਰਦੇ ਆਪਦੇ ਦੇਸ਼ ਦੇ ਵਾਸੀਆਂ ਨੂੰ? ਭਰਾਵੋ, ਅਸੀਂ ਅਪੀਲ ਕਰਦੇ ਹਾਂ ਦੁਨੀਆ ਨੂੰ ਵੀ ਇਸ ਮੀਡੀਆ ਦੇ ਰਾਹੀਂ ਕਿ ਸਾਡਾ ਕੋਈ ਨਹੀਂ ਤੇ ਅਸੀਂ ਭਾਰਤ ਦੇ ਵਿੱਚ ਘੱਟ ਗਿਣਤੀ ਦੇ ਸਾਨੂੰ ਇਹ ਕੁਝ ਭੁਗਤਣਾ ਪੈ ਰਿਹਾ ਹੈ। ਤੇ ਅਸੀਂ ਪੰਜਾਬ ਦੀ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਪੰਜਾਬ ਦੇ ਹੱਕਾਂ ਦੀ ਖਾਤਰ, ਰਾਖੀ ਦੀ ਖਾਤਰ ਤੁਹਾਨੂੰ ਚੁਣਿਆ ਹੈ ਤੇ ਤੁਸੀਂ ਸਾਨੂੰ ਮਰਵਾਓ ਨਾ। ਤੁਹਾਡੀ ਪਾਵਰ ਹੈ, ਤੁਸੀਂ ਆਪਦੀ ਜੁਡੀਸ਼ਰੀ ਦੇ ਵਿੱਚ ਜਿਹੜੇ ਹਰਿਆਣੇ ਦੇ ਤੁਹਾਡੀ ਵੀ ਫੋਰਸ ਹੈ, ਤੁਸੀਂ ਫੋਰਸ ਲਾ ਕੇ ਉਹਨਾਂ ਨੂੰ ਪਿੱਛੇ ਧੱਕੋ ਤੇ ਜਿਹੜੇ ਉਹ ਇੱਧਰ ਆ ਕੇ ਜਿਹੜੀਆਂ ਉਹਨਾਂ ਨੇ ਕਾਰਵਾਈਆਂ ਕੀਤੀਆਂ, ਉਹਨਾਂ ਤੇ ਤੁਰੰਤ ਪਰਚਾ 307 ਦੇ ਦਰਜ ਕਰਕੇ ਸਮੇਤ ਐਸਐਸਪੀ ਸਮੇਤ ਜਿਹੜੇ ਉੱਥੋਂ ਦਾ ਗ੍ਰਹਿ ਮੰਤਰੀ, ਮੁੱਖ ਮੰਤਰੀ, ਸਾਰਿਆਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ। ਤੇ ਜਿਹੜਾ ਸਾਡਾ ਇਹ ਬੱਚਾ ਮਰਿਆ, ਉਹਨੂੰ ਉਹਦਾ ਯੋਗ ਮੁਆਵਜ਼ਾ, ਘੱਟੋ ਘੱਟ ਉਹਨੂੰ 1 ਕਰੋੜ ਰੁਪਇਆ ਮੁਆਵਜ਼ਾ ਮਿਲਣਾ ਚਾਹੀਦਾ, ਉਹਦੇ ਪਰਿਵਾਰ ਨੂੰ ਇੱਕ ਨੌਕਰੀ ਮਿਲਣੀ ਚਾਹੀਦੀ ਹੈ। ਤੇ ਨਾਲ ਦੀ ਨਾਲ ਜਿਹੜੇ ਕਿਸਾਨਾਂ ਦੀਆਂ ਮੰਗਾਂ, ਉਹ ਤੁਰੰਤ ਜਿਹੜਾ ਹੈ ਇਹ ਸਰਕਾਰ ਜੇ ਕਿਸਾਨਾਂ ਦੇ ਨਾਲ ਹੈ ਤਾਂ ਕਿਸਾਨਾਂ ਦੇ ਨਾਲ ਖੜ ਕੇ ਬੈਰੀਗੇਟ ਪੰਜਾਬ ਪੁਲਿਸ ਆਪ ਪੱਟੇ, ਕਿਉਂਕਿ ਉਹ ਪੰਜਾਬ ਦੇ ਵਿੱਚ ਬੈਰੀਗੇਟ ਲੱਗੇ ਆ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।